ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਇਹ ਰੰਗੜਪਿੰਡੀ ਪਿੰਡ ਦੀਆਂ ਤਸਵੀਰਾਂ ਨੇ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬਹਿਰਾਮਪੁਰ ਤੋਂ ਰੰਗੜਪਿੰਡੀ ਵਾਲੇ ਰੋਡ ਦੇ ਉੱਤੇ ਬਹੁਤ ਜ਼ਿਆਦਾ ਮੰਦੇ ਹਾਲਾਤ ਹੋਏ ਪਏ ਨੇ। ਬਰਸਾਤ ਨੇ ਖੋਲ ਦਿੱਤੀ ਏ ਵਿਕਾਸ ਪ੍ਰਣਾਲੀ ਦੀ ਪੂਰੀ ਤਰ੍ਹਾਂ ਪੋਲ। ਤੁਹਾਨੂੰ ਦੱਸ ਦਈਏ ਕਿ ਬਰਸਾਤਾਂ 'ਚ ਹੀ ਪਤਾ ਲੱਗਦਾ ਆ ਕਿ ਪਿੰਡਾਂ ਦਾ ਵਿਕਾਸ ਕਿਵੇਂ ਦਾ ਆ ਤੇ ਪਾਣੀ ਦਾ ਨਿਕਾਸ ਕਿਵੇਂ ਦਾ ਆ, ਇਹ ਸਾਰਾ ਕੁਝ ਬਰਸਾਤਾਂ ਹੋਣ ਤੇ ਹੀ ਪਤਾ ਲੱਗਦਾ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਉਹ ਬਣਦੀਆਂ ਰਹਿੰਦੀਆਂ ਨੇ ਤੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਰਹਿੰਦੀਆਂ ਨੇ ਵਿਕਾਸ ਨੂੰ ਲੈ ਕੇ ਕਿ ਅਸੀਂ ਪਿੰਡਾਂ ਦਾ ਵਿਕਾਸ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਵਿਕਾਸ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ। ਇਹਦੇ 'ਚ ਜਦੋਂ ਰੰਗੜਪਿੰਡੀ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਦੀ ਸਰਕਾਰ ਨੇ ਬਿਲਕੁਲ ਵੀ ਸਾਡੇ ਪਿੰਡ ਵੱਲ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਕਿ ਸਾਡੇ ਪਿੰਡ ਦਾ ਵਿਕਾਸ ਹੋ ਸਕੇ, ਸਾਡੇ ਪਿੰਡ ਦੀ ਸੜਕ ਬਣ ਸਕੇ ਤੇ ਲੋਕਾਂ ਦਾ ਲੰਘਣਾ ਸੁਖਾਲਾ ਹੋ ਸਕੇ। ਬਰਸਾਤਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਭਰਿਆ ਹੋਇਆ ਆ ਤੇ ਇੱਥੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਬੱਚਾ ਜਿਹੜਾ ਆ ਸਕੂਲੋਂ ਆਉਂਦਾ ਹੋਇਆ ਕਿਹਾ ਜਾ ਰਿਹਾ ਕਿ ਡਿੱਗ ਪੈਂਦਾ ਆ, ਜਿਹਦੇ ਡਿੱਗਣ ਦੇ ਨਾਲ ਉਹਦੀ ਜਿਹੜਾ ਆ ਸੱਟ ਲੱਗ ਜਾਂਦੀ ਹੈ, ਜਿਸ ਨੂੰ ਜਿਹੜਾ ਆ ਜੇਰੇ ਇਲਾਜ ਵੀ ਜਿਹੜਾ ਆ ਦੱਸਿਆ ਜਾ ਰਿਹਾ ਵੀ ਲੈ ਕੇ ਜਾਇਆ ਗਿਆ ਵੀ ਉਹਨੂੰ ਜਿਹੜਾ ਆ ਉਹਦੀ ਸੱਟ ਜਿਹੜੀ ਲੱਗੀ ਹੋਈ ਹੈ ਉਹਦਾ ਇਲਾਜ ਕਰਵਾਇਆ ਜਾਏ। ਸਕੂਲ ਦੇ ਬੱਚਿਆਂ ਦਾ ਲੰਘਣਾ ਜਿਹੜਾ ਆ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ ਆ। ਤੇ ਜਦੋਂ ਸਰਪੰਚ ਰੰਗੜਪਿੰਡੀ ਦੇ ਨਾਲ ਗੱਲਬਾਤ ਕੀਤੀ, ਮੌਜੂਦਾ ਸਰਪੰਚ ਨੇ ਇਹ ਗੱਲ ਕਹੀ ਕਿ ਸਾਡੇ ਕੋਲ ਫੰਡ ਹੀ ਨਹੀਂ ਹੈ, ਸਾਡੇ ਕੋਲ ਫਿਲਹਾਲ ਇੱਕ ਵੀ ਰੁਪਈਆ ਨਹੀਂ ਹੈ ਕਿ ਅਸੀਂ ਜਿਹੜਾ ਆ ਪਿੰਡ ਦੇ ਉੱਤੇ ਲਾ ਸਕੀਏ ਜਾਂ ਫਿਰ ਇਸ ਚੀਜ਼ ਦਾ, ਇਸ ਸਮੱਸਿਆ ਦਾ ਹੱਲ ਕਰ ਸਕੀਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਹੀ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਉਹਦੇ 'ਚ ਬਰਸਾਤ ਦੇ ਨਾਲ ਕੀ ਹਾਲਾਤ ਬਣੇ ਹੋਏ ਨੇ। ਪਾਣੀ ਜਿਹੜਾ ਆ ਸੜਕ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਆ ਗੰਦਾ ਪਾਣੀ ਕਲੈਕਟ ਹੋ ਜਾਂਦਾ ਆ, ਜਿਹਦੇ ਨਾਲ ਬਹੁਤ ਬੁਰੇ ਹਾਲਾਤ ਹੋ ਜਾਂਦੇ ਤੇ ਬਹੁਤ ਸਾਰੇ ਜਿਹੜੇ ਲੋਕ ਤੁਸੀਂ ਦੇਖਦੇ ਪਏ ਹੋ ਕਿ ਇਸੇ ਤਰ੍ਹਾਂ ਦੇ ਇਸੇ ਗੰਦੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਿਹੜਾ ਆ ਅੱਗੇ ਜਾ ਰਹੇ ਨੇ। ਬਹੁਤ ਮੰਦੇ ਹਾਲਾਤ ਹੋਏ ਪਏ ਨੇ ਪਾਣੀ ਦੇ ਨਾਲ ਤੇ ਬਹੁਤ ਹੀ ਜ਼ਿਆਦਾ ਮੰਦੀ ਹਾਲਤ ਦਿਖਾਈ ਦੇ ਰਹੀ ਹੈ ਵਿਕਾਸ ਦੀ, ਜੋ ਕਿ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ। ਜਿਵੇਂ ਕਿ ਸਰਪੰਚ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਮੌਜੂਦਾ ਸਰਕਾਰ ਤੱਕ ਕਿਸੇ ਨੇ ਵੀ ਇਸ ਪਿੰਡ ਵੱਲ ਧਿਆਨ ਨਹੀਂ ਦਿੱਤਾ। ਗੱਲ ਕਰਦੇ ਪਏ ਹਾਂ ਅਸੀਂ ਪਿੰਡ ਰੰਗੜਪਿੰਡੀ ਦੀ, ਜੋ ਕਿ ਬਹਿਰਾਮਪੁਰ ਤੋਂ ਥੋੜ੍ਹੀ ਦੂਰੀ ਦੇ ਉੱਤੇ ਹੀ ਇਹ ਪਿੰਡ ਹੈ ਤੇ ਲਗਾਤਾਰ ਇਸ ਪਿੰਡ ਤੱਕ ਦਾ ਰਸਤਾ ਜਿਹੜਾ ਆ, ਬਹੁਤ ਹੀ ਮੰਦੇ ਹਾਲਾਤ ਬਣੇ ਹੋਏ ਨੇ ਤੇ ਪਿੰਡ ਦੇ ਵਿੱਚ ਜਾ ਕੇ ਵੀ ਜਦੋਂ ਦੇਖੀਏ ਤੇ ਬਹੁਤ ਜ਼ਿਆਦਾ ਮੰਦੇ ਹਾਲਾਤ ਇਸ ਰਸਤੇ ਦੇ, ਇਹਨਾਂ ਰਾਹਾਂ ਦੇ, ਇਹਨਾਂ ਗਲੀਆਂ ਦੇ ਹੋਏ ਪਏ ਨੇ ਤੇ ਬਰਸਾਤ ਨੇ ਪੋਲ ਖੋਲ ਕੇ ਰੱਖ ਦਿੱਤੀ ਏ ਵਿਕਾਸ ਤੇ ਪਾਣੀ ਦੇ ਨਿਕਾਸ ਦੀ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਗੱਲਾਂ ਦੇ ਉੱਤੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਤੁਹਾਡੇ ਪਿੰਡਾਂ ਦਾ ਕੀ ਹਾਲ ਆ ਬਰਸਾਤ ਹੋਣ ਤੋਂ ਬਾਅਦ, ਇਹ ਤੇ ਵੀ ਕਮੈਂਟ ਜ਼ਰੂਰ ਕਰਿਓ ਤੇ ਬਣੇ ਰਹੋ DPC Punjabi ਦੇ ਉੱਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਸਾਨੀ ਦੇ ਨਾਲ। ਤੇ ਆਓ ਉਹ DPC Punjabi ਨੂੰ ਕਰਦੇ ਹਾਂ ਸਬਸਕ੍ਰਾਈਬ। ਨਾਲ ਦੀ ਨਾਲ ਦੋਸਤੋ, ਉਹ ਸੁਣਦੇ ਹਾਂ ਸਰਪੰਚ ਸਾਹਿਬ ਕੀ ਕਹਿੰਦੇ ਨੇ ਇਸ ਸਾਰੀ ਗੱਲਬਾਤ ਦੇ ਉੱਤੇ।
ਹਾਂਜੀ ਸਰ, ਮੈਂ ਪਿੰਡ ਰੰਗੜਪਿੰਡੀ ਸਰਪੰਚ, ਬਲਾਕ ਦੀਨਾਨਗਰ। ਮੈਂ ਸਰ ਇੱਕ ਅਸੀਂ ਪਿੰਡ ਦਾ ਇੱਕ ਹਾਲਾਤ ਦੇਖਣ ਵਾਸਤੇ ਘੁੰਮੇ ਹੀ ਬਾਹਰ। ਅੱਜ ਇੰਨੀ ਬਾਰਿਸ਼ ਹੋਈ ਹੈ ਕਿ ਪਿੰਡ ਦੇ ਵਿੱਚ ਲੰਘਣਾ ਸਾਡਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੈ। ਸਾਡੇ ਸਕੂਲ ਦੇ ਬੱਚੇ ਜਿਹੜੇ ਜਾਣ ਵਾਲੇ ਸੀ, ਉਹ ਵੀ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਸਰਾ, ਆਉਣ ਜਾਣ ਵਾਲਿਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਹੋਣਾ ਪੈਂਦਾ ਹੈ। ਜੇਕਰ ਤੁਸੀਂ ਕੈਮਰੇ ਦੇ ਹਾਲਾਤ ਨਾਲ ਦੇਖੋ ਤੇ ਸਾਡੇ ਪਿੰਡ ਦੀ ਇਹ ਮੇਨ ਸੜਕ ਹੈ, ਇੱਕ ਮੇਨ ਰੋਡ ਹੈ, ਲਿੰਕ ਰੋਡ ਹੈ। ਇਹ ਕਮ ਸੇ ਕਮ ਪਿਛਲੇ 20 ਤੋਂ 25 ਸਾਲ ਤੋਂ ਟੁੱਟੀ ਪਈ ਹੈ ਬਿਲਕੁਲ ਹੀ, ਲੰਘਣ ਵਾਸਤੇ ਇੱਕ ਵੀ ਰਸਤਾ ਹੈ ਨਹੀਂ ਸਾਨੂੰ। ਤੇ ਸਰ, ਅਸੀਂ ਹਰ ਇੱਕ ਜਗ੍ਹਾ ਜਾ ਕੇ ਡੀਸੀ ਸਾਹਿਬ ਨਾਲ ਮੇਲ ਕੀਤਾ, ਮਿਲਾਪ ਕੀਤਾ। ਦੂਸਰਾ, ਅਸੀਂ ਹਰ ਇੱਕ ਮਹਿਕਮੇ ਨਾਲ ਮਿਲ ਕੇ ਆਏ ਹਾਂ। ਐਸਡੀਓ ਸਾਹਿਬ ਨੂੰ ਵੀ ਪੁੱਛਿਆ, ਆਪਣੇ ਇਹਨਾਂ ਨੂੰ ਸਰ, ਮੰਡੀ ਬੋਰਡ ਵਾਲਿਆਂ ਨੂੰ, ਲੇਕਿਨ ਸਾਨੂੰ ਹਜੇ ਤੱਕ ਕਿਸੇ ਨੇ ਵੀ ਸੜਕ ਦੇ ਬਾਰੇ ਕੁਝ ਨਹੀਂ ਦੱਸਿਆ। ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ, ਨਾ ਹੀ ਸਾਡੇ ਕੋਲ ਕੋਈ ਬਕਾਇਆ ਪਿਆ ਜਿਹਦੇ ਨਾਲ ਅਸੀਂ ਇਹ ਸੜਕ ਬਣਾ ਸਕੀਏ। ਦੂਸਰਾ ਸਰ, ਮੇਰੀ ਗ੍ਰਾਮ ਪੰਚਾਇਤ 'ਚ ਇਸ ਟਾਈਮ ਕੋਈ ਵੀ ਅੰਨੀ ਪੈਸਾ ਨਹੀਂ ਬਚੇਦਾ ਜਿਹੜਾ ਪਿੰਡ ਵਿੱਚ ਮੈਂ ਕੁਝ ਗਲੀਆਂ, ਤੁਸੀਂ ਪਿੱਛੇ ਦੇਖੋ ਸਰ ਮਾਰ ਕੇ ਝਾਂਤੀ, ਤੇ ਸਾਡੇ ਪਿੰਡ ਦੀ ਕੋਈ ਮਤਲਬ ਮੇਨ ਰਸਤਾ ਆਉਣ ਜਾਣ ਨੂੰ ਕੋਈ ਵੀ ਨਹੀਂ ਹੈਗਾ ਸਰ। ਹਾਂ ਸਰ, ਉਹ ਬੱਚੇ ਸਕੂਲ ਜਾਣ ਵਾਲੇ ਸੀ, ਉਹਨਾਂ ਨੂੰ ਛੱਡਣ ਜਾਂਦੇ ਹੀ ਹੁੰਦੇ ਪਿਤਾ ਮਤਲਬ ਡੈਡੀ ਵਗੈਰਾ, ਉਹ ਡਿੱਗ ਗਏ ਸਰ ਸਾਡੇ।
ਸੱਟ ਕਿੱਥੇ ਲੱਗੀ ਉਹਨਾਂ ਦੇ?
ਸਰ, ਉਹਨਾਂ ਦੇ ਕਹਿੰਦੇ ਵੀ ਬਾਂਹ ਤੇ ਸੱਟ ਲੱਗੀ ਹੈ, ਲੈ ਕੇ ਗਏ ਆ ਸਰ ਦਿਖਾਣ ਵਾਸਤੇ ਹੁਣ। ਉਸ ਤੋਂ ਬਾਅਦ ਸਰ ਕੋਈ ਪਤਾ ਨਹੀਂ ਲੱਗਾ, ਬਾਹਰ ਦੇ ਦੂਸਰੇ ਪਿੰਡ ਤੋਂ ਆਏ ਸੀ ਸਰ ਉਹ। ਨਹੀਂ ਸਰ, ਹਜੇ ਤੱਕ ਤਾਂ ਸਰ ਕੋਈ ਹੱਲ ਨਹੀਂ ਹੋਇਆ। ਮੌਜੂਦਾ ਸਰਕਾਰਾਂ ਨੇ ਕੀ, ਪਿਛਲੀ ਸਰਕਾਰਾਂ ਨੇ ਕੀ, ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ ਇਸ ਰੋਡ ਬਾਰੇ।
ਤੁਸੀਂ ਕਿੱਥੇ ਕਿੱਥੇ ਐਪਲੀਕੇਸ਼ਨ ਦੇ ਕੇ ਆਏ ਸਰ ਹੁਣ?
ਮੈਂ ਸਰ ਪਿਛਲੇ ਸਾਲ ਸਰਪੰਚੀ ਤੋਂ ਪਹਿਲਾਂ ਹੀ ਐਪਲੀਕੇਸ਼ਨ ਇੱਕ ਡੀਸੀ ਸਾਹਿਬ ਦੇ ਦਫ਼ਤਰ ਦਿੱਤੀ ਹੈ ਅਸੀਂ। ਦੂਸਰਾ ਸਰ, ਇੱਕ ਆਨਲਾਈਨ ਜਾਂਦੀ ਹੈ ਸਾਡੀ ਜਿਹੜੀ ਸਰਕਾਰਾਂ ਨੇ ਖੋਲ੍ਹੀ ਦੀ ਹੈ, ਐਪ ਖੋਲ੍ਹੀ ਦੀ ਹੈ, ਆਨਲਾਈਨ ਵੀ ਕੰਪਲੇਨ ਕੀਤੀ ਹੈ, ਉਹਦਾ ਵੀ ਕੋਈ ਹੱਲ ਨਹੀਂ ਮਿਲਿਆ। ਅੱਜ ਤੋਂ ਠੀਕ 15-20 ਦਿਨ ਪਹਿਲਾਂ ਹੀ ਡੀਸੀ ਸਾਹਿਬ ਨਵੇਂ ਨਾਲ ਮਿਲੇ ਸੀ, ਉਹਨਾਂ ਨੂੰ ਵੀ ਐਪਲੀਕੇਸ਼ਨ ਦੇ ਕੇ ਆਇਆ ਸਰ। ਦੇ ਵਿੱਚ ਰੱਬ ਨਾ ਕਰੇ ਸਾਡੇ ਪਿੰਡ ਕੋਈ ਉਹੋ ਜਿਹੀ ਡੈਥ ਕੇਸ ਹੋ ਜਾਂਦਾ ਹੈ, ਤੇ ਸਾਡੇ ਜਾਣ ਵਾਲੇ ਸ਼ਮਸ਼ਾਨ ਘਾਟ ਨੂੰ ਨਾ ਤੇ ਕੋਈ ਰਸਤਾ ਹਜੇ ਤੱਕ, ਨਾ ਹੀ ਸਰ ਸਾਡੇ ਸ਼ਮਸ਼ਾਨ ਘਾਟ ਹੈ। ਅੰਨੀ ਕੁ ਬੁਰੀ ਹਾਲਾਤ ਹੈ, ਕਿੱਥੇ ਅਸੀਂ ਸੰਸਕਾਰ ਕਰਾਂਗੇ, ਕਿੱਥੇ ਅਸੀਂ ਜਾਂ ਕਿਸ ਨੂੰ ਲੈ ਜਾਵਾਂਗੇ ਇਸ ਟਾਈਮ?
20-25। ਸਰ, ਸਾਡੀ ਮੰਗ ਇਹੋ ਹੀ ਹੈ, ਸਾਡੇ ਇੱਕ ਇਹ ਰੋਡ ਦਾ ਕੋਈ ਨਾ ਕੋਈ ਹੱਲ ਕੀਤਾ ਜਾਏ ਇਸੇ ਬਰਸਾਤ 'ਚ, ਨਹੀਂ ਤਾਂ ਸਰ ਸਾਡੇ ਪਿੰਡ ਤੁਸੀਂ ਜਾ ਕੇ ਦੇਖ ਲਓ, ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਜਾਂਦਾ ਪਿਆ ਹੈ। ਕਾਫੀ ਪਰੇਸ਼ਾਨੀ ਹੈ। ਨਾ ਕੋਈ ਗਲੀ ਹੈ ਸਰ, ਤੁਸੀਂ ਅੰਦਰ ਸਾਡਾ ਬਿਲਕੁਲ ਸਹੀ ਹੈ, ਅੰਦਰ ਦੀ ਗਲੀਆਂ ਬਿਲਕੁਲ ਸਹੀ ਹੈ, ਲੇਕਿਨ ਬਾਹਰ ਆਉਣ ਜਾਣ ਨੂੰ ਸਾਡੇ ਪਿੰਡ ਦਾ ਕੋਈ ਵੀ ਰਸਤਾ ਨਹੀਂ ਹੈਗਾ ਸਰ। ਇੱਕ ਤੁਸੀਂ ਦੇਖੋ ਸਰ, ਮੇਨ ਹੈ ਫਿਰਨੀ ਪੈਂਦੀ ਹੈ। ਜੇ ਉਧਰਲੀ ਸਾਈਡ ਦੇਖੋ ਤੇ ਉਹ ਵੀ ਅੱਧੀ ਕੰਪਲੀਟ ਹੈ, ਅੱਧੀ ਨਹੀਂ ਹੈਗੀ ਕੰਪਲੀਟ।